ਸਤਿਕਾਰਯੋਗ ਐਸਡੀਐਮ ਸਾਹਿਬ, ਸਰਪੰਚ ਸਾਹਿਬ, ਬੀਡੀਓ ਮੈਮ, ਹੋਰ ਵੱਖ-ਵੱਖ ਸੰਬੰਧਿਤ ਅਧਿਕਾਰੀ ਸਭ ਦਾ ਧੰਨਵਾਦ ਕਰਦਾ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਜੋ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਤੁਹਾਡੀ ਸਰਕਾਰ ਤੁਹਾਡੇ ਦੁਆਰ, ਉਹਦੇ ਤਹਿਤ ਅੱਜ ਤੁਹਾਡੇ ਪਿੰਡ ਵਿਖੇ ਜਿਹੜਾ ਕੈਂਪ ਲਾਇਆ ਗਿਆ, ਕਿਉਂਕਿ ਆਪਾਂ ਨੂੰ ਛੋਟੇ-ਛੋਟੇ ਕੰਮ ਕਰਾਉਣ ਵਾਸਤੇ ਸ਼ਹਿਰ ਦੇ ਵਿੱਚ ਜਾ ਕੇ ਦਫ਼ਤਰਾਂ ਦੇ ਧੱਕੇ ਖਾਣ ਦੀ ਬਜਾਏ ਅੱਜ ਸਰਕਾਰ ਤੁਹਾਡੇ ਪਿੰਡ 'ਚ, ਤੁਹਾਡੇ ਨਗਰ 'ਚ ਆ ਕੇ ਤੁਹਾਡੇ ਜਿਹੜੇ ਜ਼ਰੂਰੀ ਹੋਣ ਵਾਲੇ ਕੰਮ ਨੇ, ਉਹਨਾਂ ਨੂੰ ਸਰਕਾਰ ਤੁਹਾਡੇ ਦਰਵਾਜ਼ੇ ਤੇ ਬੈਠ ਕੇ ਉਹ ਸਾਰੇ ਮਸਲੇ ਨੇ ਜਿਹੜੇ ਹੱਲ ਕਰਨ ਜਾ ਰਹੇ ਨੇ, ਚਾਹੇ ਉਹ ਤਹਿਸੀਲ ਨਾਲ ਸੰਬੰਧਿਤ ਹੋਣ ਜਾਂ ਅਸੀਂ ਕਈ ਸਰਟੀਫਿਕੇਟ ਪਕਾਉਣੇ ਨੇ, ਬਣਾਉਣੇ ਨੇ, ਕੋਈ ਐਸਸੀ ਬਣਾਉਣਾ ਹੈ, ਜਰਮਨ ਦਾ ਬਣਾਉਣਾ ਹੈ ਜਾਂ ਹੋਰ ਜਿਹੜਾ ਰੈਜ਼ੀਡੈਂਸ ਪ੍ਰੂਫ ਬਣਾਉਣਾ, ਹੋਰ ਜਿੰਨੇ ਵੀ ਬਣਾਉਣ ਵਾਲੇ ਕਾਗਜ਼ ਨੇ ਸਾਡੇ, ਜਿਨ੍ਹਾਂ ਵਾਸਤੇ ਸਾਨੂੰ ਦਫ਼ਤਰਾਂ ਦੇ ਵਿੱਚ ਜਾਣਾ ਪੈਂਦਾ ਸੀ, ਉਹ ਤੋਂ ਸਾਨੂੰ ਨਿਜਾਤ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਅੱਜ ਤੋਂ ਜਿਹੜੀ ਸ਼ੁਰੂਆਤ ਹੈ ਉਹ ਪੰਜਾਬ ਦੇ ਵਿੱਚ ਕੀਤੀ ਗਈ ਆ। ਇਹ ਜਿਹੜੇ ਆਪ ਕੀ ਸਰਕਾਰ ਤੁਹਾਡੇ ਦੁਆਰ ਹੈ, ਇਹ ਪੂਰਾ ਇੱਕ ਮਹੀਨਾ ਪ੍ਰੋਗਰਾਮ ਜਿਹੜਾ ਚੱਲਣਾ ਹੈ। ਹਰ ਇੱਕ ਪਿੰਡ ਦੇ ਵਿੱਚ ਜਾ ਕੇ, ਹਰ ਇੱਕ ਵਾਰਡ ਦੇ ਵਿੱਚ ਜਾ ਕੇ ਜਿਹੜੇ ਸਾਡੇ ਰੋਜ਼ ਦੇ ਹੋਣ ਵਾਲੇ ਕੰਮ ਨੇ, ਉਹਦੇ ਵਾਸਤੇ ਸਰਕਾਰ ਤੁਹਾਡੇ ਇੱਥੇ ਪਹੁੰਚੀ ਹੈ। ਸੋ ਤੁਹਾਡੇ ਵੀ ਜਿੰਨੇ ਵੀ ਕੰਮ ਇੱਥੇ ਹੋਣ ਵਾਲੇ ਨੇ ਉਹ ਇੱਥੇ ਕੀਤੇ ਜਾਣਗੇ, ਜਿਹੜੇ ਕੋਈ ਕੰਮ ਦਫ਼ਤਰ 'ਚ ਜਾ ਕੇ ਕਰਨ ਵਾਲੇ ਨੇ ਉਹ ਸਾਰੇ ਨੋਟ ਕੀਤੇ ਜਾਣਗੇ, ਉਹ ਦਫ਼ਤਰ 'ਚ ਕੀਤੇ ਜਾਣਗੇ। ਸੋ ਕਈ ਭੈਣਾਂ ਭਰਾਵਾਂ ਦੀਆਂ ਸ਼ਿਕਾਇਤਾਂ ਰਹਿੰਦੀਆਂ ਸੀ ਕਿ ਸਾਡੀ ਪੈਨਸ਼ਨ ਕੱਟੀ ਗਈ ਜਾਂ ਪਿਛਲੇ ਸਮੇਂ ਦਰਮਿਆਨ ਕਿਸੇ ਦਾ ਕੋਈ ਰਾਸ਼ਨ ਕੱਟਿਆ ਗਿਆ, ਉਹ ਸਾਰਾ ਉਰੇ ਨੋਟ ਕਰਕੇ ਉਹ ਜਲਦੀ ਤੁਹਾਡਾ ਜਿਹੜੇ ਹੈਗੇ ਆ ਇਹ ਪੈਨਸ਼ਨ ਹੋ ਗਈ ਜਾਂ ਰਾਸ਼ਨ ਹੋ ਗਿਆ ਉਹ।